ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਲਓ ਜੀ ਵੀਰਿਓ, ਅੱਜ ਫੇਰ ਤੁਹਾਡੇ ਲਈ ਬੜੀ ਫਨੀ ਤੇ ਬੜੀ ਮਜ਼ੇ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ।
ਕਿਹੜੀ ਓਏ?
ਓਏ, ਕਿਹੜੀ ਫਨੀ ਲੈ ਆਇਓ ਭਾਈ?
ਪੰਜਾਬੀ ਫਨੀ ਸੀਨ ਹੈ ਜੀ ਗੁਰਚਿਤ ਚਿੱਤਰਕਾਰ ਦਾ।
ਗੁਰਚਿੱਤ, ਗੁਰਚਿੱਤ।
ਹਾਂ, ਆਪਣੇ ਟਾਈਮ ਦਾ ਬਹੁਤ ਵੱਡਾ ਇਹ ਵੀ ਫਨਕਾਰ ਸੀ।
ਰੰਨ ਮੁਰੀਦ।
420 ਵਾਲਾ।
ਅਰੇ ਤੂੰ ਨਹੀਂ ਨਾ।
ਅੱਛਾ, ਇਹ ਖੁਸਰ ਸਾਹਿਬ ਨਹੀਂ, ਪਠਾਨ।
ਓਏ।
ਕਬੱਡੀ ਕਹਿ ਰਿਹਾ।
ਓਏ, ਖੜੇ ਹੋ ਜਾਓ ਸਾਲਿਓ, ਕਿਸੇ ਕੰਮ ਕਾਰ ਦੇ ਮੱਥੇ ਲੱਗ ਜਾਓ। ਦੁਪਹਿਰ ਹੋ ਗਈ, ਮੂੰਹ ਟੱਡੀ ਪਏ ਹੋ। ਓਏ, ਖੂਨ ਚੂਸਣੀਏ ਲਾਦੇ।
ਓਹੋ, ਗਾਲ ਤੇ ਗੰਢੇ ਕਰਤਾ ਨਜ਼ਾਰਾ ਖਰਾਬ, ਪਾਤੇ ਵਿਛੋੜੇ। ਉਹ ਤੈਨੂੰ ਪਤਾ ਨਹੀਂ ਕਿਵੇਂ ਆਈ ਸੀ ਵਿਚਾਰੀ ਸੁਪਨੇ 'ਚ ਮਿਲਣ। ਚੁੰਗੀ ਵਾਲਿਆਂ ਵਾਂਗੂ ਵਿੱਚ ਆਜੂ। ਭਲਾ ਸੁਪਨੇ 'ਚ ਅਗਲਾ ਕਿਸ ਹਾਲ ਹੁੰਦਾ ਹੈ, ਕਲੇਸੀ ਬੁੜ੍ਹਾ।
ਦੇਖ ਦੇਖ, ਸਾਲਾ ਦਿਨੇ ਸੁਪਨਿਆਂ 'ਚ ਗੰਦ ਪਾਉਂਦਾ ਰਹੂ। ਇੱਕ ਆਹ ਦੇਖ ਲੈ, ਕੰਜਰ ਬਈਏ ਪਾਸ 24 ਘੰਟੇ ਮੰਜੇ ਤੇ ਡੀਸੀ ਲੱਗਿਆ ਰਹੂ, 12 ਵਜੇ ਤੱਕ ਪਿਆ ਰਹੂਗਾ। ਓਏ, ਕਿਸੇ ਦਿਨ ਚਾਰ ਬੰਦੇ ਚੱਕ ਕੇ ਲੈ ਜਾਣਗੇ ਤੈਨੂੰ ਭੁਲੇਖੇ ਨਾਲ।
ਓਏ, ਆਹ ਦੇਖ ਲੈ ਬਾਈ, ਆਹ 60 ਸਾਲਾਂ ਦਾ ਹੋ ਗਿਆ, ਇਹ ਨਹੀਂ ਮਰਦਾ। ਓਏ, ਇਹਦੀ ਪਤਾ ਨਹੀਂ ਕੀ ਜਮਦੂਤਾਂ ਨਾਲ ਰਿਸ਼ਤੇਦਾਰੀ ਐ। ਉਧਰੋਂ ਕੁੜੀਆਂ ਖਤਮ ਹੋਈ ਜਾਂਦੀਆਂ ਨੇ, ਨਾ ਮੇਰਾ ਵਿਆਹ ਕਰਦਾ। ਓ ਮੈਂ ਤਾਂ ਛੜਾ ਹੀ ਮਰ ਜੂੰ ਬਾਪੂ।
ਆਹੋ, ਆਹ ਦੋ ਵਿਹਲੇ ਜਮਦੂਤ ਜੰਮ ਤੇ ਦੇਖ ਲੈ, ਸਾਲਿਆਂ ਦੀ ਭੈੜੀ ਖੋਪੜੀ ਦੀ ਪੈਕਿੰਗ 'ਚ ਗੰਦਾ ਦਿਮਾਗ।
ਤੁਹਾਡੇ ਘਰ 'ਚ ਜੰਮਣ ਦਾ ਇਹੋ ਤਰੀਕਾ ਹੈ ਵੀ ਬੇਇੱਜ਼ਤ ਹੁੰਦੇ ਰਹੀਏ?
ਨਾ ਮੈਂ ਤੈਨੂੰ ਚਿੱਠੀ ਪਾਈ ਸੀ, ਕਿਧਰੇ ਹੋਰ ਜੰਮ ਲੈਂਦੇ।
ਜੇ ਸਾਨੂੰ ਪਤਾ ਹੁੰਦਾ, ਅਸੀਂ ਚਾਰ ਘਰ ਹੋਰ ਜਾ ਕੇ ਜੰਮਦੇ, ਪਰ ਟਾਈਮ ਥੋੜ੍ਹਾ ਸੀ, ਜਲਦੀ 'ਚ ਫੈਸਲਾ ਹੀ ਨਹੀਂ ਕਰ ਸਕੇ।
ਲੋਕਾਂ ਦੇ ਪਿਓ ਨੇ ਇੰਨੇ ਜੈਂਕੀ, ਇੰਨੇ ਸਮਾਰਟ, ਹੀਰੋ ਲੱਗਦੇ ਨੇ ਹੀਰੋ। ਇੱਕ ਆਹ ਦੇਖ ਲਓ, ਰਿਮੋਟ ਕੰਟਰੋਲ ਪਿਓ।
ਜਾ ਕੇ ਸੈੱਲਾਂ ਵਾਲਾ ਲੈ ਲੈ ਭੈਣ ਦੇਣੇ ਦਿਆ।
ਹਰ ਵੇਲੇ ਬੈਟਰੀ ਚਾਰਜ ਕੌਣ ਕਰੂ ਇਹਦੀ?
ਸਾਲੇ ਕੰਮ ਦੇ ਨਾ ਕਾਰ ਦੇ, ਦੁਸ਼ਮਣਾ ਅਨਾਜ ਦੇ, ਵਿਹਲੇ ਨਿਕੰਮੇ ਸਾਲੇ ਆਵਾਰਾ।
ਓਏ ਬਾਪੂ, ਪਿਓ ਹੋਵੇਂਗਾ ਆਪਦੇ ਘਰੇ ਹੋਵੇਂਗਾ, ਸਮਝ ਗਿਆ?
ਲੈ ਦੱਸ, ਬਾਹਰ ਕਿਸੇ ਹੋਰ ਨੂੰ ਪਿਓ ਕਹਿੰਦੇ ਆ?
ਅਸੀਂ ਤਾਂ ਤੈਨੂੰ ਪਿਓ ਬਣਾ ਕੇ ਪਛਤਾਉਣੇ ਆ।
ਸਾਲੇ ਖਾ ਕੇ
ਯਾਰ, ਛੋਟੇ ਕਿਹੜੇ ਦੇ।
ਰੰਨ ਕੁੱਤੇ ਵਾਂਗੂ ਪਏ ਰਹਿਣਗੇ ਜਾਂ ਫਿਰ ਸਾਰੀ ਦਿਹਾੜੀ ਤਾਸ਼ ਕੁੱਟੀ ਜਾਣਗੇ।
ਮੇਰੇ ਨਾਲ ਤਾਂ ਚੰਗੇ ਨੇ, ਕੋਈ ਤਾਂ ਕੰਮ ਲੱਗੇ ਨੇ। ਨਾਲੇ ਭੀਲੇ ਦੀ ਬਹੂ ਤੋਂ ਵਧੀਆ ਇੱਜ਼ਤ ਕਰਾਈ ਐ।
ਇੱਥੇ ਕੋਈ ਘੱਟ ਨਹੀਂ, ਜੈਸਾ ਪਿਓ ਵੈਸੇ ਬੱਚੇ।
ਓ ਰੋਡੂ, ਆ ਟਿੰਡ ਕਿਉਂ ਕਢਾਈ ਆ ਓਏ?
ਜੂਆਂ ਨੂੰ ਹਵਾ ਲੱਗਣ ਵਾਸਤੇ।
ਦੇਖ ਦੇਖ, ਸਾਲੇ ਚੜ੍ਹਦੇ ਚੜ੍ਹਾਕ, ਗੱਲ ਤਾਂ ਉੱਤੋਂ ਬੋਚਦੇ ਆ। ਸਾਲਿਆਂ ਨੇ ਮਰਾਸੀਆਂ ਦਾ ਲਾਣਾ ਵੀ ਟਪਾ ਰੱਖਿਆ, ਪਤਾ ਨਹੀਂ ਕੀ ਖਾ ਕੇ ਜੰਮੇ ਨੇ।
ਚੱਲ ਯਾਰ, ਇਹ ਸਾਰਾ ਟੋਲਾ ਹੀ ਗੰਦਿਆਂ ਦਾ। ਭੈਣ ਦੇਣੇ ਦੇ ਮੁਰਗਿਆਂ ਵਾਂਗੂ ਲੜਦੇ ਰਹਿੰਦੇ ਨੇ।
ਚੱਲ ਰੋਡੂ, ਆਪਾਂ ਤਾਂ ਨੀਂਦ ਪੂਰੀ ਕਰੀਏ।
ਉਹ ਦੇਖ। ਚਾਰ ਹੀ ਪੈ ਗਏ।
ਲੱਗੇ ਖਾ।
ਚੱਲ।
خواب آ گیا۔
ਪੀਲੇ ਫੁੱਲ ਨੇ ਖੇਤਾਂ ਦੇ, ਪੀਲੇ ਫੁੱਲ ਨੇ ਖੇਤਾਂ ਦੇ, ਇਸ਼ਕ ਦੀ ਅੱਗ ਸੋਹਣਿਆ, ਇਸ਼ਕ ਦੀ ਅੱਗ ਸੋਹਣਿਆ, ਦੋਵੇਂ ਰਲ ਮਿਲ ਸੇਕਾਂਗੇ, ਦੋਵੇਂ ਰਲ ਮਿਲ ਸੇਕਾਂਗੇ।
ਅੰਬਰਾਂ ਤੇ ਤਾਰਾ ਏ ਸੋਹਣੀਏ, ਅੰਬਰਾਂ ਤੇ ਤਾਰਾ ਏ, ਜੱਗ ਭਾਵੇਂ ਲੱਖ ਵਸਦਾ, ਜੱਗ ਭਾਵੇਂ ਲੱਖ ਵਸਦਾ, ਸਾਨੂੰ ਤੇਰਾ ਹੀ ਸਹਾਰਾ ਏ ਸੋਹਣੀਏ, ਸਾਨੂੰ ਤੇਰਾ ਹੀ ਸਹਾਰਾ ਏ।
ਹਾਏ, ਨਿਤ ਨਵਿਆਂ ਦੇ ਸੁਪਨੇ ਲੈਂਦੇ ਵੇ ਬਾਬਲਾ। ਹਾਏ, ਸੁਪਨਿਆਂ ਚ ਗੰਦ ਪਾਉਂਦੇ ਵੇ ਭਾਈਆ।
ਦੇਖ, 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 ਦੇਖ।
ਹਾਏ ਲੋਕੋ ਵੇ, ਮੈਂ ਲੁੱਟੀ ਗਈ। ਮੈਨੂੰ ਕਦੇ ਸ਼ਹਿਰ ਨਹੀਂ ਲੈ ਕੇ ਗਿਆ, ਬਗਾਨੀਆਂ ਤੀਵੀਆਂ ਨੂੰ ਪਹਾੜਾਂ ਤੇ ਲਈ ਫਿਰਦੇ।
ਉਹ ਕਿਹੜੇ ਡਾਕੂ ਪੈ ਗਏ ਇਸ ਖਾਲਮ ਖਾਲੀ ਘਰ ਨੂੰ, ਕਰਤਾ ਨਜ਼ਾਰਾ ਖਰਾਬ। ਨੀ ਮੌਤ ਤੋਂ ਪਹਿਲਾਂ ਆਉਣੀ ਏ ਮੌਤ ਦੀ ਸਕੀ ਭੈਣੇ।
ਜੇ ਮੌਤ ਦੀ ਭੈਣ ਹੁੰਦੀ ਨਾ, ਤਾਂ ਸਭ ਤੋਂ ਪਹਿਲਾਂ ਤੈਨੂੰ ਆਉਂਦੀ, ਪੁਰਾਣਿਆ ਪਾਪੀਆ ਵੇ।
ਤੁਹਾਡੇ ਜੈਲਦਾਰਾਂ ਦੇ ਖਾਣ ਨੂੰ ਆਉਂਦੀ, ਜਿਹੜੇ ਧਰਤੀ ਤੇ ਬੋਝ ਬਣੇ ਫਿਰਦੇ ਨੇ। ਆਹ ਸ਼ਕਲ ਦੇਖ ਲਓ, ਐਂ ਲੱਗਦਾ ਜਿਵੇਂ ਰੱਬ ਨੇ ਪੈਨਸਲ ਨਾਲ ਡੈਣ ਬਣਾਈ ਹੋਵੇ। ਦੇਖ ਕਿਵੇਂ ਮੂੰਹ ਲਬੇੜਿਆ, ਸ਼ਕਲ ਲੱਗਦੀ ਐ ਜਿਵੇਂ ਚੁੜੇਲ ਨੇ ਲਹੂ ਪੀਤਾ ਹੋਵੇ।
ਨਾ ਜੇ ਐਡੀ ਮਾੜੀ ਲੱਗਦੀ ਹੈ ਨਾ, ਫਿਰ ਜ਼ਹਿਰ ਕਿਉਂ ਨਹੀਂ ਦੇ ਦਿੰਦਾ ਕੰਜਰਾ?
ਕੋਈ ਕੰਮ ਖੁਦ ਨਾ ਕਰੀਂ, ਖੁਦ ਨਾ ਕਰੀਂ ਕੋਈ ਕੰਮ।
ਹੁਣ ਨਹੀਂ ਮੈਂ ਰਹਿੰਦੀ, ਮੈਂ ਨਹੀਂ ਰਹਿੰਦੀ ਹੁਣ ਇੱਥੇ। ਲਿਆ ਫੜਾ ਉਰੇ ਵਿਆਹ ਵਾਲੇ ਕਾਗਜ਼।
ਜਾ ਬਾਹਰੋਂ ਰੂੜੀ ਤੋਂ ਚੱਕ ਲੈ।
ਲਿਆ, ਜੇ ਪਿਓ ਦਾ ਪੁੱਤ ਨਾ ਤਾਂ ਲਿਖ ਕੇ ਦੇ ਤਲਾਕ।
ਜਿਸ ਦਿਨ ਸਪੈਲਿੰਗ ਆ ਗਏ ਲਿਖ ਦੂੰ।
ਨਾ ਵਿਆਹ ਤੋਂ ਪਹਿਲਾਂ ਤਾਂ ਕਿੰਨਾ ਪਿਆਰ ਕਰਦਾ ਸੀ, ਕਹਿੰਦਾ ਸੀ ਮੈਂ ਤੇਰੇ ਵਾਸਤੇ ਤਾਰੇ ਤੋੜ ਲਿਆਉਂਗਾ, ਸੂਰਜ ਨੂੰ ਡੁਬੋ ਕੇ ਟੋਪੇ 'ਚ ਪਾ ਕੇ ਠੰਡਾ ਕਰਕੇ ਦੇ ਦੂੰਗਾ।
ਓਏ ਤੇਰੇ ਵਾਸਤੇ ਮੈਂ ਕੱਦੂ ਨਹੀਂ ਤੋੜ ਕੇ ਲਿਆਉਂਦਾ, ਲੱਗਦੀ ਸਾਲੀ ਤਾਰਿਆਂ ਦੀ।
ਕਦੇ ਕਹਿੰਦਾ ਸੀ ਤੇਰੀਆਂ ਅੱਖਾਂ ਤਾਂ ਝੀਲ ਵਰਗੀਆਂ ਨੇ।
ਓਏ ਮੈਨੂੰ ਕੀ ਪਤਾ ਸੀ ਇਸ ਝੀਲ ਦਾ ਪਾਣੀ ਸੁੱਕ ਜੂ।
ਜੇ ਪਾਣੀ ਹੁੰਦਾ ਨਾ ਤਾਂ ਤੈਨੂੰ ਡੁਬੋ ਕੇ ਮਾਰ ਦਿੰਦੀ।
ਮੈਂ ਪਹਿਲਾਂ ਕਦੇ ਗੌਰ ਨਹੀਂ ਸੀ ਕਰੀ, ਨੀ ਮੈਨੂੰ ਤਾਂ ਹੁਣ ਪਤਾ ਲੱਗਿਆ।
ਨੀ ਤੇਰੀ ਕੱਖ ਪੱਥਰ ਦੀ ਐ।
ਨਾ ਤੈਂ ਮੇਰੇ ਨਾਲ ਵਿਆਹ ਕਰਾਇਆ ਜਾਂ ਮੇਰੀ ਅੱਖ ਨਾਲ?
ਮੈਂ ਵਿਆਹ ਕਰਾਇਆ, ਮੇਰੇ ਪੈਸੇ ਲੱਗੇ ਨੇ, ਮੈਨੂੰ ਸਮਾਨ ਪੂਰਾ ਚਾਹੀਦਾ ਹੈ।
ਮੈਨੂੰ ਕਦੇ ਸੱਚਾ ਪਿਆਰ ਨਹੀਂ ਮਿਲਣਾ।
ਸੱਚਾ ਪਿਆਰ ਨਹੀਂ ਮਿਲਣਾ, ਤੇਰੇ ਵਰਗੀ 18 ਜਵਾਕ ਜੰਮ ਲੈ।
ਵਾਲਾ ਜੀ, ਕੀ ਕਹੋਗੇ ਇਹਦੇ ਉੱਤੇ? ਮੇਰੇ ਪੈਸੇ ਲੱਗੇ, ਮੈਨੂੰ ਸਮਾਨ
ਸਹੀ ਗੱਲ ਹੈ, ਵਿਚਾਰੇ ਨੂੰ ਹੁਣ ਡੈਮੇਜ ਪੀਸ ਨਹੀਂ ਨਾ ਚਾਹੀਦਾ।
ਲੈਂਦੀ ਹੈ, ਸਾਰੀ ਉਮਰ ਕਹਿੰਦੀ ਰਹੂਗੀ, ਹਾਏ ਮੈਨੂੰ ਸੱਚਾ ਪਿਆਰ ਨਹੀਂ ਮਿਲਿਆ, ਹਾਏ ਮੈਨੂੰ ਸੱਚਾ ਪਿਆਰ ਨਹੀਂ ਮਿਲਿਆ, ਹਾਏ ਮੈਨੂੰ ਸੱਚਾ ਪਿਆਰ ਨਹੀਂ ਮਿਲਿਆ।
ਜਾਣ ਦੇ, ਜਾਣ ਦੇ, ਅਸੀਂ ਜੈਲਦਾਰ ਹੁੰਨੇ ਆ, ਹੁਣ ਦੇ ਦਾਂਗੇ ਤੈਨੂੰ ਸਮਾਨ। ਜੇ ਮੇਰੇ ਸੂਰਮੇ ਭਰਾ ਜੋਰੇ ਨੂੰ ਪਤਾ ਲੱਗ ਗਿਆ ਨਾ, ਤਾਂ ਤੇਰਾ ਸੁੱਤੇ ਪਏ ਦਾ ਗਲਾ ਦਬਾ ਦੂ।
ਅਜੀਬ ਕਿਸਮ ਦਾ ਸਾਲਾ ਹੈ, ਜੇ ਇਹਨੂੰ ਮੈਂ ਘੂਰ ਦੂੰ ਨਾ ਤੇ ਸਾਲਾ ਕਹੂ, ਭੈਣ ਵਾਪਸ ਕਰ ਓਏ।
ਕੋਈ ਨਾ, ਜੇ ਅੱਜ ਤੱਕ ਅਣਖ ਬਚੀ ਐ ਤਾਂ ਉਹ ਸਿਰਫ ਜੈਲਦਾਰਾਂ 'ਚ ਬਚੀ ਐ। ਤੁਸੀਂ ਤਾਂ ਬੇਸ਼ਰਮ ਬੰਦੇ ਹੋ। ਕਰ ਲਾ ਕੁਛ ਹੁਣ ਦੋ ਪੈਸੇ ਦਾ ਕੰਮ। ਖੁਰਲੀਆਂ ਦੇਖ ਕਿਵੇਂ ਖਾਲੀ ਪਈਆਂ ਨੇ, ਕਿਵੇਂ ਮੈਸਾਂ ਗੋਹਾ ਵੱਢਦੀਆਂ ਨੇ। ਕੁਤਰ ਲਾ ਟੋਕਾ।
ਤੂੰ ਸਾਬਤਾ ਸਿੱਟ ਦੇ, ਮੈਂ ਤਾਂ ਸੁਪਨੇ 'ਚ ਨਜ਼ਾਰੇ ਲੈਣਾ।
ਹਾਏ ਵੇ, ਤੇਰੇ ਸੁਪਨਿਆਂ 'ਚ ਕੋਈ ਬੰਬ ਕਿਉਂ ਨਹੀਂ ਸਿੱਟ ਦਿੰਦਾ?
ਧਰਮੀ ਬਾਬਲਾ, ਦਿਲਾਂ ਦਿਆ ਮਹਿਰਮਾ, ਲਾਲਾਂ ਤੇਰਿਆਂ ਦੇ
Alt season arrives fast. Don't stare.
ਹਾਏ ਓਏ ਧਰਮੀ ਬਾਬਲਾ।
ਉਹ ਕੀ ਗੱਲ ਹੋ ਗਈ? ਕਿਉਂ ਬੁੱਕਦੇ ਹੋ? ਆਹ ਕੀ ਹਾਲ ਬਣਾ ਰੱਖਿਆ ਓਏ?
ਸਾਨੂੰ ਰਾਤ ਡਾਕੂ ਮਿਲ ਗਏ, ਕਹਿੰਦੇ ਕੱਢੋ ਕੀ ਆ ਓਏ।
ਪੱਲੇ ਤਾਂ ਕੁਝ ਹੈ ਹੀ ਨਹੀਂ ਸੀ, ਮੈਂ ਅੱਖਾਂ ਕੱਢਤੀਆਂ, ਉਹਨਾਂ ਮਾਂ ਦੇ ਪੁੱਤਾਂ ਨੇ ਹਾਕੀਆਂ ਕੱਢ ਲਈਆਂ, ਇਹਨੇ ਦੰਦ ਕੱਢੇ, ਉਹਨਾਂ ਨੇ ਕਸਰਾਂ ਕੱਢ ਲਈਆਂ।
ਜੁੱਤੀਆਂ ਮਾਰੀਆਂ, ਠੁੱਡੇ ਮਾਰੇ, ਕਸੁੰਦਾਂ ਨਾਲ ਕੁੱਟਿਆ। ਪਿਸਤੌਲਾਂ ਬੰਦੂਕਾਂ ਤਾਂ ਉਹਨਾਂ ਦੇ ਕੋਲੇ ਸੀ, ਸਾਨੂੰ ਯਕੀਨ ਨਾ ਆਵੇ ਵੀ ਉਹ ਸਾਨੂੰ ਜੁੱਤੀਆਂ ਨਾਲ ਕਿਉਂ ਕੁੱਟ ਰਹੇ ਨੇ।
ਉਹਨਾਂ ਹਰਾਮਖੋਰਾਂ ਦੀ ਇੰਨੀ ਹਿੰਮਤ, ਓਏ ਤੁਹਾਨੂੰ ਜੁੱਤੀਆਂ ਨਾਲ ਕੁੱਟਿਆ?
ਬਸ ਬਾਪੂ, ਮਿੱਟੀ ਪਾ ਦੇ ਬਾਬਲਾ, ਮਿੱਟੀ ਪਾ ਦੇ, ਗੁੱਸਾ ਥੁੱਕ ਦੇ ਓਏ, ਤੇਰਾ ਹਾਰਟ ਫੇਲ ਹੋ ਜੂ ਬਾਪੂ।
ਇੰਨੇ ਘਟੀਆ ਕਿਸਮ ਦੇ ਡਾਕੂ ਓਏ, ਬੰਦੂਕਾਂ ਉਹਨਾਂ ਦੇ ਕੋਲੇ, ਓਏ ਉਹਨਾਂ ਨੇ ਤੁਹਾਨੂੰ ਗੋਲੀ ਕਿਉਂ ਨਾ ਮਾਰੀ?
ਤੂੰ ਤਾਂ ਸਾਨੂੰ ਮਜ਼ਾ ਲੋੜਦਾ ਤਮਾਸ਼ੀ ਪਿਓ।
ਘਰੇ ਨਹੀਂ ਬੈਠਾ ਜਾਂਦਾ, ਘਰੇ ਨਹੀਂ ਬੈਠਾ ਜਾਂਦਾ ਆਰਾਮ ਨਾਲ। ਅੱਧੀ ਰਾਤੀ ਕੀ ਮਾਂ ਦੇ ਫੇਰੇ ਦੇਣ ਜਾਂਦੇ ਹੋ? ਕੋਈ ਭੱਦਰਕਾਰਾ ਕਰਿਆ ਤੁਸੀਂ ਕਦੇ? ਤੁਹਾਡੇ ਸਾਲਿਓ ਉਹਨਾਂ ਨੇ 6-6 ਗੋਲੀਆਂ ਮਾਰਨੀਆਂ ਸੀ।
ਆ ਮਹਿੰਗਾਈ ਪਤਾ ਕਿੰਨੀ ਐ? ਗੋਲੀ ਨਹੀਂ ਮਾਰੀ। ਇੱਕ ਕਾਰਤੂਸ 40 ਰੁਪਈਆਂ ਦਾ, ਇੱਕ ਹਵਾਈ ਫਾਇਰ ਕਰਨਾ ਪੈਣਾ ਸੀ, ਗਏ 40, ਫੇਰ ਇੱਕ ਗੋਲੀ ਮੇਰੇ ਮਾਰਨੀ ਸੀ। ਆ ਬਾਈ ਨੇ ਤਾਂ ਦੋ ਗੋਲੀਆਂ ਨਾਲ ਮਰਨਾ ਸੀ, ਹੋ ਗਏ 160, ਤੇ ਸਾਡੇ ਕੋਲ ਸੀ 30 ਰੁਪਈਏ।
ਤੇ ਫੇਰ ਕੀ ਹੋ ਗਿਆ? ਮੈਂ ਉਹਨਾਂ ਨੂੰ 500 ਰੁਪਇਆ ਇਨਾਮ ਦਾ ਦਿੰਦਾ।
ਫੇਰ ਪੁਲਿਸ ਆ ਗਈ, ਉਹਨਾਂ ਨੇ ਡਾਕੂਆਂ ਨਾਲ ਹੱਥ ਮਿਲਾਏ, ਦਾਰੂ ਪੀਤੀ, ਸਾਨੂੰ ਫੜ ਕੇ ਥਾਣੇ 'ਚ ਲੈ ਗਏ।
ਫੇਰ ਤੈਨੂੰ ਪਤਾ ਏ ਬਾਪੂ, ਮਹਿਕਮੇ ਦਾ ਹਰ ਬੰਦਾ ਰਿਸ਼ਵਤ ਦੇ ਕੇ ਭਰਤੀ ਹੋਇਆ ਹੁੰਦਾ ਏ। ਆਹ ਦਿਖਾਣ ਦਾ ਮੇਲਾ।
ਜਿਹੜਾ ਲੱਖ ਰੁਪਇਆ ਦੇ ਕੇ ਪੁਲਿਸ 'ਚ ਭਰਤੀ ਹੋਇਆ, ਉਹਨੇ ਮੈਨੂੰ ਲੰਬਾ ਪਾ ਕੇ ਰੰਦਾ ਲਾਇਆ, ਰੰਦਾ।
ਮੋਚੀਆਂ ਦਾ ਮੁੰਡਾ, ਉਹਨੇ ਮੇਰੇ ਨਾਲ ਬਹੁਤ ਮਾੜੀ ਕੀਤੀ। ਮੇਰੇ ਕੰਨ ਕੋਲੇ ਰੰਬੀ ਦੇ ਹਥੌੜੀ ਲਾ ਲਈ। ਮੈਂ ਕਿਹਾ, "ਕੀ ਕਰਦਾ ਏਂ?" ਮੈਨੂੰ ਕਹਿੰਦਾ, "ਅੱਡੀ ਲਾ ਲੈਣ ਦੇ।"
ਉਹ ਦੋ ਫੁੱਲਾਂ ਵਾਲਾ ਢਿੱਡਲ ਜਿਹਾ ਥਾਣੇਦਾਰ, ਜਿਹੜਾ ਮੇਰਾ ਸਾਲਾ 7 ਲੱਖ ਦੇ ਕੇ ਥਾਣੇਦਾਰ ਬਣਿਆ, ਪਹਿਲਾਂ ਉਹ ਪੈਂਚਰ ਲਾਉਂਦਾ ਹੁੰਦਾ ਸੀ ਬਾਪੂ। ਪਹਿਲਾਂ ਉਹਨੇ ਮੇਰੇ ਰੇਤੀ ਘਸਾਈ, ਫੇਰ ਮੇਰੇ ਸਲੋਚਨ ਲਾਇਆ, ਜੁੱਤੀ ਮਾਰ ਕੇ ਕਹਿੰਦਾ, "ਕਰੇਗਾ ਲੀਕ, ਦੱਸ?"
ਥਾਣੇ ਕੋਲੇ ਨਹਿਰ ਸੀ, ਕਹਿੰਦਾ, "ਲੱਭੋ ਇਹਦੇ ਪੈਂਚਰ।" ਮੇਰਾ ਤਾਂ ਦਿਮਾਗ ਕੰਮ ਕਰ ਗਿਆ, ਮੈਂ ਤਾਂ ਸਾਹ ਹੀ ਨਹੀਂ ਲਿਆ।
ਤੈਨੂੰ ਆਪਣੇ ਖੂਨ ਤੇ ਮਾਣ ਹੋਣਾ ਚਾਹੀਦਾ ਬਾਪੂ। ਤੇਰੇ ਛੋਟੇ ਪੁੱਤਰ ਨੇ ਅੱਧਾ ਘੰਟਾ ਪਾਣੀ 'ਚ ਰਿਹਾ, ਮਜਾਲ ਐ ਇੱਕ ਵੀ ਬੁਲਬੁਲਾ ਛੱਡਿਆ ਹੋਵੇ।
ਐ ਸਾਲੀ ਗੰਦੀ ਔਲਾਦ, ਭੈੜੀ ਖੋਪੜੀ ਦੀ ਪੈਕਿੰਗ 'ਚ ਗੰਦਾ ਦਿਮਾਗ, ਹਰ ਜਗ੍ਹਾ ਤੋਂ ਬਦਨਾਮੀ ਮੁੱਲ ਖੱਟ ਲਿਆਉਂਦੇ ਹੋ। ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਪਤਾ ਨਹੀਂ ਇਹਨਾਂ ਨੂੰ ਕਦੋਂ ਅੱਗ ਲਾਊ ਓਏ।
ਤੇ ਆਉਗੀ ਅਕਲ।
ਕਹਿੰਦਾ ਉਹ ਤੇ ਮੇਰੀ ਖੋਪੜੀ ਕੰਮ ਕਰ ਗਈ, ਮੈਂ ਸਾਹ ਨਹੀਂ ਲਿਆ ਤੇ ਬੁਲਬੁਲੇ।
ਨਾ ਤੇਰੇ ਪੁੱਤ ਨੇ ਅੱਧਾ ਘੰਟਾ
ਅੱਛਾ, ਇਹ ਇਹਨਾਂ ਦੀ ਬੁੱਢੇ ਬੰਦੇ ਦੀ ਜਿਹੜੀ ਲੜਾਈ ਏ ਨਾ, ਉਹ ਵੇਖਣ ਵਾਲੀ ਹੁੰਦੀ ਏ।
ਅੱਛਾ, ਇਹ ਬੁੱਢੀ ਬੁੱਢੀ ਨੂੰ ਪਤਾ ਕਿਵੇਂ ਲੱਗ ਜਾਂਦਾ ਵੀ ਸੁਪਨਿਆਂ 'ਚ ਤੁਰਿਆ ਫਿਰਦਾ ਏ?
ਫੇਮਸ ਹੋਈ ਏ।
ਕਹਿੰਦਾ ਸੁਪਨੇ ਵਿੱਚ ਗੰਦ ਪਾਉਂਦੇ ਆ।
ਜਿੱਦਾਂ ਕਬੀਰ ਭਾਈ ਕਹਿੰਦੇ ਆ, ਆ ਗਿਆ, ਕਹਿੰਦਾ ਸੁਪਨੇ 'ਚ ਹੀ ਪਿਆ। ਵਾਕਈ ਸੁਪਨੇ 'ਚ।
ਨਹੀਂ, ਉਹ ਬਾਪੂ ਵੀ ਆ ਕਹਿੰਦਾ ਸਾਲਿਆਂ ਨੇ ਸੁਪਨੇ 'ਚ ਗੰਦ ਪਾਇਆ। ਅੱਛਾ, ਇਹ ਵੀ ਪੱਕੀ ਗੱਲ ਏ ਕਿ ਸੁਪਨੇ ਵੀ ਗੰਦ ਵਾਲੇ ਵੇਖਦੇ ਨੇ।
ਉਹ ਯਾਰ, ਇਹ ਫਿਲਮ ਦੇ ਵਿੱਚ ਉਹ ਕਰਦਾ ਹੀ ਇਹ ਕੁਝ ਰਹਿੰਦਾ ਨਾ, ਉਹ ਨਜ਼ਾਰਾ ਹੀ ਲੈਂਦਾ ਰਹਿੰਦਾ ਏ।
ਆਹੋ, ਨਜ਼ਾਰਾ ਹੀ ਲੈਂਦਾ ਈ ਉਹ।
ਉਹਦੇ ਅੱਬੇ ਨੂੰ ਪਤਾ ਕਿ ਮੇਰਾ ਮੁੰਡਾ ਨਿਕੰਮਾ ਵਾ। ਇਹ ਇੱਥੇ ਵੀ ਕਿਹਾ।
ਅੱਛਾ, ਇਹਦੀ ਇੱਕ ਮੂਵੀ ਹੈਗੀ 420, ਉਹ ਜਿਹਦੇ ਵਿੱਚ ਇਹਦਾ ਅੱਬਾ ਵਿਆਹ ਕਰਕੇ ਦੂਜੀ ਬੁੱਢੀ ਲੈ ਆਉਂਦਾ।
ਉਹ 'ਚ ਵੀ ਅੱਬਾ ਇਹੀ ਹੁੰਦਾ ਇਹਦਾ।
ਉਹ ਬੜਾ ਬੜਾ ਫਨੀ ਵੀਡੀਓ ਏ ਉਹ, ਬੜੀ ਫਨੀ।
ਤੇ ਇਹ ਕਿਹੜੀ ਫਿਲਮ ਦਾ ਪਾਰਟ?
ਇਹ ਵੀ ਇਹਨਾਂ ਦੀ, ਮਤਲਬ ਉਹ ਕਾਮੇਡੀ ਦੇ ਵਿੱਚ ਉਹਨਾਂ ਨੇ ਕੱਢਿਆ ਸੀ। ਲੇਕਿਨ ਉਹ ਮੈਂ ਤੁਹਾਨੂੰ ਵਿਖਾਵਾਂਗਾ, ਉਹਦੇ ਚ ਫਿਰ ਉਹ ਡਾਕੂ ਬਣ ਕੇ ਜਾਂਦਾ ਈ, ਉਹ ਮੱਛਰ ਬਦਮਾਸ਼ ਕੋਲ ਜਾਂਦਾ ਬਦਮਾਸ਼ੀ ਸਿੱਖਣ।
ਇਹ
ਹਾਂ, ਗੁਰਚਿੱਤਰ।
ਗੁਰਚਿੱਤਰ।
ਹਾਂ, ਇਹ ਫਿਰ ਬਦਮਾਸ਼ੀ ਸਿੱਖ ਕੇ ਆਉਂਦਾ ਬਾਬਾ ਜੀ, ਫਿਰ ਘੋੜੇ ਦੇ ਉੱਤੇ ਆਉਂਦਾ।
ਅੱਬੇ ਨੂੰ ਮਾਰਨ ਵਾਸਤੇ।
ਫਿਰ ਉਹ ਦੇਖਣੀ ਚਾਹੀਦੀ ਯਾਰ ਆਪਾਂ ਨੂੰ।
ਉਹ ਤੁਹਾਨੂੰ ਵਿਖਾਵਾਂਗਾ ਸੀਨ, ਉਹ ਬੜਾ ਮਜ਼ੇ ਦਾ ਸੀਨ।
ਅੱਛਾ, ਅੱਬੇ ਨੂੰ ਇੰਤਕਾਮ ਲੈਣ ਵਾਸਤੇ ਪਤਾ ਕਿਹੜੀ ਸਟਰਗਲ ਕਰਕੇ ਆ ਰਿਹਾ।
ਅੱਬਾ ਕੀ ਕਹਿੰਦਾ, 500 ਇਨਾਮ ਮੈਂ ਦੇਣਾ ਸੀ।
ਗੋਲੀਆਂ।
ਉਹਨੇ ਕਹਿੰਦਾ 160 ਰੁਪਏ ਦਾ ਉਹਨਾਂ ਦਾ ਖਰਚਾ ਨਹੀਂ, ਕਹਿੰਦਾ ਚਲੋ 500
ਐਡੇ ਆ ਜਾਣੇ ਨਿਕੰਮੇ ਡਾਕੂ, ਤੈਨੂੰ ਬੰਦੂਕਾਂ ਖੋਹ ਤੇ ਗੋਲੀਆਂ ਕਿਉਂ ਨਹੀਂ ਮਾਰੀਆਂ?
ਗੋਲੀਆਂ ਕਿਉਂ ਨਹੀਂ ਮਾਰੀਆਂ?
ਛਿੱਤਰ ਕਿਉਂ ਮਾਰੇ ਨੇ ਯਾਰ? ਤੰਗ ਬਾਬਾ।
ਲੋ ਜੀ ਵੀਰਿਓ, ਇਹ ਸੀ ਅੱਜ ਦੀ ਵੀਡੀਓ। ਕਿਵੇਂ ਲੱਗੀ ਤੁਹਾਨੂੰ ਕਮੈਂਟ ਸੈਕਸ਼ਨ 'ਚ ਲਾਜ਼ਮੀ ਦੱਸੋ, ਸਾਨੂੰ ਤੇ ਬਹੁਤ ਮਜ਼ਾ ਆਇਆ। ਮਿਲਨੇ ਆਂ ਅਗਲੀ ਵੀਡੀਓ 'ਚ, ਰੱਖੋ ਬਹੁਤ ਸਾਰਾ ਖਿਆਲ, ਅੱਲਾ ਹਾਫਿਜ਼।